ਦੋਸਤੋ, ਪਿਛਲੇ ਦਿਨੀਂ ਤੁਸੀਂ ਪੰਜਾਬ ਦੇ ਮਸ਼ਹੂਰ ਗਾਇਕ ਅਰਜਨ ਢਿੱਲੋਂ ਵੱਲੋਂ ਗਾਇਆ ਇੱਕ ਗੀਤ ਬਿਗ ਫਲੈਕਸ ਜ਼ਰੂਰ ਸੁਣਿਆ ਹੋਵੇਗਾ, ਜਿਸ ਵਿੱਚ ਉਸਨੇ ਧਰਮੀ ਫੌਜੀਆਂ ਦਾ ਜ਼ਿਕਰ ਕਰਦੇ ਹੋਏ ਗਾਇਆ ਹੈ ਕਿ ਤੂੰ ਵੀ ਨਾ ਕਿਧਰੇ ਭੁੱਲ ਜਾਵੀਂ, ਇਹਨਾਂ ਸਮਿਆਂ ਤੇ ਇਤਬਾਰ ਨਹੀਂ, ਜਿਵੇਂ ਧਰਮੀ ਫੌਜੀਆਂ ਦੀ ਲਈ ਕਿਸੇ ਨੇ ਸਾਰ ਨਹੀਂ। ਧਰਮੀ ਫੌਜੀ ਕੌਣ ਹਨ? ਕੀ ਹੈ ਇਹਨਾਂ ਦੀ ਅਸਲ ਕਹਾਣੀ? ਕਿਹੜੀ ਇਹਨਾਂ ਨੇ ਧਰਮ ਵਾਸਤੇ ਕੋਈ ਜੰਗ ਲੜੀ ਸੀ, ਜਿਸ ਕਰਕੇ ਇਹਨਾਂ ਦਾ ਨਾਮ ਧਰਮੀ ਫੌਜੀ ਪੈ ਗਿਆ? ਪੰਜਾਬ ਦੇ ਇਹਨਾਂ ਧਰਮੀ ਫੌਜੀਆਂ ਦੀ ਅਸਲੀਅਤ ਅੱਜ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਨਾਲ ਹੀ ਇਹ ਵੀ ਦੱਸਾਂਗੇ ਕਿ ਇਹਨਾਂ ਧਰਮੀ ਫੌਜੀਆਂ ਦੇ ਨਾਲ ਕਿਸ ਨੇ ਧੋਖਾ ਕੀਤਾ ਤੇ ਕਿਸ ਨੇ ਇਹਨਾਂ ਦੀ ਸਾਰ ਨਹੀਂ ਲਈ। ਪੰਜਾਬ ਦੇ ਇਹਨਾਂ ਬਹਾਦਰਾਂ ਬਾਰੇ ਅੱਜਕੱਲ੍ਹ ਦੀ ਨਵੀਂ ਪੀੜ੍ਹੀ ਨੂੰ ਜਾਣਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਕਿਰਪਾ ਕਰਕੇ ਵੀਡੀਓ ਅਖੀਰ ਤੱਕ ਜ਼ਰੂਰ ਵੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕਹਾਣੀ ਸ਼ੁਰੂ ਤੋਂ ਸੁਣਾਉਂਦੇ ਹਾਂ। ਜਿਸ ਵੇਲੇ 3 ਜੂਨ 1984 ਨੂੰ ਭਾਰਤ ਦੀ ਆਰਮੀ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋ ਕੇ ਹਮਲਾ ਕਰ ਦਿੰਦੀ ਹੈ, ਤਾਂ ਇਸ ਸਾਕੇ ਦੇ ਨਾਲ ਸਿੱਖਾਂ ਦੇ ਮਨਾਂ ਨੂੰ ਬਹੁਤ ਭਾਰੀ ਠੇਸ ਪਹੁੰਚੀ। ਸਿੱਖ ਇਤਿਹਾਸ ਦੀ ਸਭ ਤੋਂ ਮਾੜੀ ਇਸ ਘਟਨਾ ਦੇ ਵਿਰੁੱਧ ਸਮੁੱਚੀ ਸਿੱਖ ਕੌਮ ਨੇ ਹੀ ਇਕੱਲੇ ਤੌਰ ਤੇ ਜ਼ੋਰਦਾਰ ਆਵਾਜ਼ ਬੁਲੰਦ ਕੀਤੀ। ਪਰ ਇਸ ਰੋਸ ਵਿੱਚ ਸਭ ਤੋਂ ਅਹਿਮ ਯੋਗਦਾਨ ਉਹਨਾਂ ਸਿੱਖ ਫੌਜੀਆਂ ਦਾ ਸੀ, ਜੋ 1984 ਵੇਲੇ ਭਾਰਤੀ ਫੌਜ ਵਿੱਚ ਨੌਕਰੀ ਕਰ ਰਹੇ ਸਨ ਤੇ ਹਮਲੇ ਦੀ ਖਬਰ ਸੁਣ ਕੇ ਆਪਣੀਆਂ ਬੈਰਕਾਂ ਛੱਡ ਕੇ ਆਪਣੇ ਪਵਿੱਤਰ ਧਾਰਮਿਕ ਸਥਾਨ ਸ੍ਰੀ ਦਰਬਾਰ ਸਾਹਿਬ ਵੱਲ ਨੂੰ ਭੱਜ ਤੁਰੇ ਸਨ। ਜਦੋਂ ਸਾਕਾ ਨੀਲਾ ਤਾਰਾ ਹੋਇਆ ਤਾਂ ਇਸ ਪੂਰੇ ਕਤਲੇਆਮ ਦੀ ਜਾਣਕਾਰੀ BBC channel radio ਤੇ ਲਗਾਤਾਰ ਦੇ ਰਿਹਾ ਹੁੰਦਾ ਹੈ, ਜਿਸ ਨੂੰ ਸੁਣ ਕੇ ਸਭ ਤੋਂ ਪਹਿਲਾਂ 7 ਜੂਨ ਵਾਲੇ ਦਿਨ 9 ਸਿੱਖ ਰੈਜੀਮੈਂਟ ਦੇ ਜਵਾਨ ਗੰਗਾ ਨਗਰ ਤੋਂ ਫੌਜ ਵਿੱਚ ਬਗਾਵਤ ਕਰ ਦਿੰਦੇ ਹਨ। ਇਸ ਰੈਜੀਮੈਂਟ ਦੇ ਬਹੁਤ ਸਾਰੇ ਸਿੱਖ ਫੌਜੀ ਫਾਇਰਿੰਗ ਕਰਦੇ ਹੋਏ ਟਰੱਕਾਂ ਵਿੱਚ ਸਵਾਰ ਹੋ ਕੇ ਸ੍ਰੀ ਦਰਬਾਰ ਸਾਹਿਬ ਵੱਲ ਨੂੰ ਚੱਲ ਪਏ। ਰਸਤੇ ਵਿੱਚ ਪੁਲਿਸ ਨਾਕਿਆਂ ਉੱਤੇ ਇਹਨਾਂ ਦੀ ਪੁਲਿਸ ਨਾਲ ਮੁੱਠਭੇੜ ਵੀ ਹੋਈ। ਗੰਗਾ ਨਗਰ ਤੋਂ ਬਗਾਵਤ ਕਰਕੇ ਭੱਜੀ ਰੈਜੀਮੈਂਟ ਵਿੱਚ ਕੁੱਲ 600 ਸਿੱਖ ਸਿਪਾਹੀ ਸਨ, ਜੋ ਪੰਜਾਬ ਪਹੁੰਚਣ ਵਿੱਚ ਕਾਮਯਾਬ ਹੋਣ ਵਾਲੇ ਪਹਿਲੇ ਸਿੱਖ ਸਨ। ਪੰਜਾਬ ਆ ਕੇ ਫਰੀਦਕੋਟ ਦੇ ਇੱਕ ਪਿੰਡ ਵਿੱਚ ਲੋਕ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਖਵਾਉਣ ਲਈ ਰੋਕਦੇ ਹਨ, ਪਰ ਪਿੱਛੋਂ ਫੌਜ ਇਹਨਾਂ ਦਾ ਪਿੱਛਾ ਕਰ ਰਹੀ ਹੁੰਦੀ ਹੈ, ਜੋ ਇੱਥੇ ਇਹਨਾਂ ਤੇ ਹਮਲਾ ਕਰ ਦਿੰਦੀ ਹੈ। ਇਸ ਹਮਲੇ ਵਿੱਚ ਕੁਝ ਸਿੱਖ ਸਿਪਾਹੀਆਂ ਦੀਆਂ ਜਾਨਾਂ ਵੀ ਗਈਆਂ ਸਨ। ਸਿੱਖ ਫੌਜੀਆਂ ਵੱਲੋਂ ਬਹੁਤ ਸਾਰੀਆਂ ਥਾਵਾਂ ਤੇ ਬਗਾਵਤ ਕੀਤੀ ਗਈ ਸੀ। ਇਸ ਤੋਂ ਇਲਾਵਾ ਇੱਕ ਹੋਰ ਰੈਜੀਮੈਂਟ ਸਿੱਖ ਰੈਜੀਮੈਂਟਲ ਸੈਂਟਰ ਰਾਮਗੜ੍ਹ ਰਾਂਚੀ ਵਿੱਚ ਵੀ ਬਗਾਵਤ ਹੋਈ। ਇੱਥੇ ਕੁਝ ਨਵੇਂ ਰੰਗਰੂਟਾਂ ਸਮੇਤ ਕਰੀਬ 2000 ਸਿੱਖ ਸਿਪਾਹੀਆਂ ਨੇ ਬਗਾਵਤ ਕਰ ਦਿੱਤੀ ਸੀ, ਜਿਸ ਦੀ ਅਗਵਾਈ ਸਿਪਾਹੀ ਰਾਮ ਸਿੰਘ ਕਰ ਰਿਹਾ ਸੀ। ਐਤਵਾਰ ਵਾਲੇ ਦਿਨ ਇਸ ਰੈਜੀਮੈਂਟ ਦੇ ਜਵਾਨਾਂ ਨੇ ਵੀ ਟਰੱਕਾਂ ਵਿੱਚ ਅਸਲਾ ਲੱਦਣਾ ਸ਼ੁਰੂ ਕਰ ਦਿੱਤਾ। ਇੱਕ ਬ੍ਰਿਗੇਡੀਅਰ SC ਪੁਰੀ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਇਹ ਨਾ ਰੁਕੇ। ਆਪਣੇ ਬੇਸ ਕੈਂਪ ਤੋਂ ਇਹ ਫੌਜੀ 190 ਮੀਲ ਦੂਰ ਆ ਗਏ ਸਨ, ਜਿੱਥੇ ਛੱਤੀਸਗੜ੍ਹ ਦੇ ਇੱਕ ਰੇਲਵੇ ਸਟੇਸ਼ਨ ਦੇ ਕੋਲ ਆਰਟਿਲਰੀ ਵੱਲੋਂ ਇਹਨਾਂ ਦਾ ਰਾਹ ਰੋਕ ਲਿਆ ਜਾਂਦਾ ਹੈ, ਜਿੱਥੇ ਹੋਈ ਮੁੱਠਭੇੜ ਵਿੱਚ ਬਹੁਤ ਸਾਰਿਆਂ ਦੀਆਂ ਜਾਨਾਂ ਗਈਆਂ ਤੇ 126 ਸਿੱਖਾਂ ਨੇ ਆਤਮ ਸਮਰਪਣ ਕਰ ਦਿੱਤਾ। ਇਸੇ ਤਰ੍ਹਾਂ ਪੂਨੇ ਰੈਜੀਮੈਂਟ ਦੇ ਵੀ 150 ਸਿੱਖ ਟਰੱਕਾਂ ਵਿੱਚ ਬੈਠ ਕੇ ਉੱਤਰੀ ਮੇਨ ਰੋਡ ਵੱਲ ਚੱਲ ਪਏ ਸਨ, ਜਿਨ੍ਹਾਂ ਨੂੰ ਮਹਾਰ ਰੈਜੀਮੈਂਟ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਇਸ ਮੁੱਠਭੇੜ ਵਿੱਚ ਵੀ ਦੋਵਾਂ ਪਾਸਿਆਂ ਤੋਂ ਜਾਨਾਂ ਗਈਆਂ ਸਨ। ਇਸ ਤੋਂ ਇਲਾਵਾ ਗੁਜਰਾਤ ਦੀ ਬਲਸਰ ਫੌਜੀ ਛਾਉਣੀ ਵਿੱਚ ਵੀ ਸਿੱਖ ਸਿਪਾਹੀਆਂ ਨੇ ਬਗਾਵਤ ਕੀਤੀ। ਸਿੱਖ ਫੌਜੀਆਂ ਵੱਲੋਂ ਕੀਤੀ ਗਈ ਇਸ ਬਗਾਵਤ ਦੇ ਨਾਲ ਇੱਕ ਗੁੰਝਲਦਾਰ ਸਥਿਤੀ ਬਣ ਗਈ ਸੀ, ਜਿਸ ਕਰਕੇ ਬਹੁਤ ਸਾਰੇ ਰਾਜਾਂ ਵਿੱਚ ਐਮਰਜੈਂਸੀ ਵਰਗੇ ਹਾਲਾਤ ਬਣ ਗਏ ਸਨ। ਥਾਂ-ਥਾਂ ਤੇ ਪੁਲਿਸ ਅਤੇ ਫੌਜ ਦੇ ਨਾਕੇ ਸਨ। ਬਾਗੀ ਫੌਜੀਆਂ ਨੂੰ ਜਿੰਨੇ ਵੀ ਹਥਿਆਰ ਮਿਲੇ, ਜਿੰਨਾ ਵੀ ਉਹਨਾਂ ਨੂੰ ਤੇਲ ਮਿਲਿਆ, ਉਹ ਚੁੱਕ ਕੇ ਟਰੱਕਾਂ ਰਾਹੀਂ ਪੰਜਾਬ ਵੱਲ ਨੂੰ ਚੱਲ ਪਏ। ਪੂਰੇ ਭਾਰਤ ਵਿੱਚ ਕਰੀਬ 5000 ਸਿੱਖ ਫੌਜੀ ਬੈਰਕਾਂ ਛੱਡ ਕੇ ਆਪਣੇ ਪਵਿੱਤਰ ਧਾਰਮਿਕ ਸਥਾਨ ਸ੍ਰੀ ਦਰਬਾਰ ਸਾਹਿਬ ਦੀ ਰਾਖੀ ਕਰਨ ਲਈ ਦੌੜੇ ਸਨ। ਇਸ ਤੋਂ ਬਾਅਦ ਫਿਰ ਇਹਨਾਂ ਬਾਗੀ ਫੌਜੀਆਂ ਨੂੰ ਭਾਰੀ ਤਸ਼ੱਦਦ ਦਾ ਸਾਹਮਣਾ ਕਰਨਾ ਪਿਆ ਸੀ। ਸਾਕਾ ਨੀਲਾ ਤਾਰਾ ਦੇ ਰੋਸ ਵਜੋਂ ਸਿੱਖ ਫੌਜੀਆਂ ਦਾ ਬੈਰਕਾਂ ਛੱਡ ਕੇ ਭੱਜਣਾ ਭਾਰਤ ਦੇ ਇਤਿਹਾਸ ਦੀ ਫੌਜੀ ਬਗਾਵਤ ਦੀ ਪਹਿਲੀ ਘਟਨਾ ਸੀ। ਫੌਜ ਚੋਂ ਬਗਾਵਤ ਕਰਕੇ ਭੱਜੇ ਇਹਨਾਂ ਫੌਜੀਆਂ ਵਿੱਚੋਂ ਬਹੁਤ ਸਾਰੇ ਫੌਜੀਆਂ ਨੂੰ ਗੋਲੀ ਦਾ ਸ਼ਿਕਾਰ ਹੋਣਾ ਪਿਆ, ਬਹੁਤ ਸਾਰੇ ਫੱਟੜ ਹੋ ਗਏ, ਕਈਆਂ ਨੂੰ ਜੇਲ੍ਹ ਵਿੱਚ ਡੱਕ ਦਿੱਤਾ ਗਿਆ। ਸਰਕਾਰ ਵੱਲੋਂ ਇੱਕ ਫੌਜੀ ਨੂੰ ਮਿਲਣ ਵਾਲੀਆਂ ਸਾਰੀਆਂ ਸਹੂਲਤਾਂ ਇਹਨਾਂ ਵਾਸਤੇ ਰੱਦ ਕਰ ਦਿੱਤੀਆਂ ਗਈਆਂ। ਅਖੀਰ ਫਿਰ ਜਦੋਂ ਇਹ ਫੌਜੀ ਆਪਣੀਆਂ ਪੱਕੀਆਂ ਨੌਕਰੀਆਂ ਗਵਾ ਕੇ ਪੰਜਾਬ ਆਏ ਤਾਂ SGPC ਅਤੇ ਬਾਦਲ ਸਰਕਾਰ ਵੱਲੋਂ ਇਹਨਾਂ ਨੂੰ ਧਰਮੀ ਫੌਜੀਆਂ ਦਾ ਖਿਤਾਬ ਦਿੱਤਾ ਗਿਆ ਤੇ ਨਾਲ ਹੀ ਵਾਅਦੇ ਕੀਤੇ ਗਏ ਕਿ ਇਹਨਾਂ ਧਰਮੀ ਫੌਜੀਆਂ ਨੂੰ ਪੈਨਸ਼ਨਾਂ ਦਿੱਤੀਆਂ ਜਾਣਗੀਆਂ, ਇਹਨਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਜਾਣਗੀਆਂ ਤੇ ਇਹਨਾਂ ਦੇ ਪਰਿਵਾਰਾਂ ਦੀ ਸਾਂਭ ਸੰਭਾਲ ਕੀਤੀ ਜਾਵੇਗੀ। ਪਰ ਧਰਮੀ ਫੌਜੀਆਂ ਦੇ ਨਾਮ ਤੇ ਹਰ ਸਿਆਸੀ ਲੀਡਰ ਨੇ ਸਿਰਫ ਆਪਣੀਆਂ ਰੋਟੀਆਂ ਹੀ ਸੇਕੀਆਂ। ਬਹੁਤ ਸਾਰੇ ਪੈਸੇ ਸਿੱਖ ਕੌਮ ਨੇ ਧਰਮੀ ਫੌਜੀਆਂ ਲਈ ਇਕੱਠੇ ਕੀਤੇ ਸਨ, ਪਰ ਇਹਨਾਂ ਸਿਆਸੀ ਲੀਡਰਾਂ ਦੀ ਬਦੌਲਤ ਇਹ ਪੈਸੇ ਕਿਸੇ ਵੀ ਧਰਮੀ ਫੌਜੀ ਕੋਲ ਨਹੀਂ ਪਹੁੰਚੇ। ਸਿਰਫ ਚੰਦ ਕੁ ਨੂੰ ਹੀ ਸ਼੍ਰੋਮਣੀ ਕਮੇਟੀ ਵਿੱਚ ਨੌਕਰੀ ਦਿੱਤੀ ਗਈ, ਬਾਕੀ ਧਰਮੀ ਫੌਜੀਆਂ ਦੀ ਕਿਸੇ ਨੇ ਵੀ ਸਾਰ ਨਹੀਂ ਲਈ ਤੇ ਇਹ ਧਰਮੀ ਫੌਜੀ ਧਰਮ ਲਈ ਆਪਣੀਆਂ ਪੱਕੀਆਂ ਨੌਕਰੀਆਂ ਗਵਾ ਕੇ ਸਾਰੀ ਉਮਰ ਲਈ ਬਸ ਰੋਸ ਮੁਜ਼ਾਹਰੇ, ਧਰਨੇ ਅਤੇ ਧੱਕੇ ਧੋੜੇ ਖਾਣ ਜੋਗੇ ਹੀ ਰਹਿ ਗਏ। ਅੱਜ ਦੇ ਸਮੇਂ ਇਹਨਾਂ ਧਰਮੀ ਫੌਜੀਆਂ ਦੇ ਬਹੁਤ ਮਾੜੇ ਹਾਲਾਤ ਹਨ। ਕੋਈ ਦਿਹਾੜੀ ਕਰ ਰਿਹਾ ਏ, ਕੋਈ ਰਿਕਸ਼ਾ ਚਲਾ ਕੇ ਆਪਣੀ ਰੋਜੀ ਰੋਟੀ ਕਮਾਉਂਦਾ ਤੇ ਕੋਈ ਮੁਕਾਬਲੇ ਵਿੱਚ ਫੱਟੜ ਹੋਇਆ ਸਦਾ ਲਈ ਮੰਜੇ ਤੇ ਬੈਠਾ ਬਸ ਆਪਣੀ ਮੌਤ ਉਡੀਕ ਰਿਹਾ ਏ। ਰੋਜੀ ਰੋਟੀ ਦੀ ਥਾਂ ਤੇ ਭਾਵੁਕ ਹੋ ਕੇ ਧਰਮ ਚੁਣਨ ਵਾਲੇ ਇਹਨਾਂ ਧਰਮੀ ਫੌਜੀਆਂ ਦੇ ਅੱਜ ਕੀ ਹਾਲਾਤ ਹਨ, ਕੋਈ ਸੋਚ ਵੀ ਨਹੀਂ ਸਕਦਾ। ਇਹਨਾਂ ਧਰਮੀ ਫੌਜੀਆਂ ਨੇ ਤਾਂ ਸਿੱਖ ਕੌਮ ਲਈ ਆਪਣਾ ਫਰਜ਼ ਨਿਭਾ ਦਿੱਤਾ, ਪਰ ਸਿੱਖ ਕੌਮ ਦੇ ਸਿਆਸੀ ਆਗੂਆਂ ਨੇ ਇਹਨਾਂ ਨੂੰ ਸਦਾ ਹੀ ਧੋਖਾ ਦਿੱਤਾ ਤੇ ਅੱਜ ਵੀ ਧੋਖੇ ਹੀ ਮਿਲ ਰਹੇ ਹਨ।
ਸਿਰਫ ਕੁਝ ਕੁ ਹੀ ਸਿੱਖ ਸੰਗਠਨਾਂ ਵੱਲੋਂ ਇਹਨਾਂ ਧਰਮੀ ਫੌਜੀਆਂ ਦੀ ਮਦਦ ਕੀਤੀ ਗਈ, ਪਰ ਬਹੁਤਿਆਂ ਦੀ ਅੱਜ ਤੱਕ ਕਿਸੇ ਨੇ ਸਾਰ ਨਹੀਂ ਲਈ। ਸੋ ਦੋਸਤੋ, ਇਹ ਸੀ ਧਰਮੀ ਫੌਜੀਆਂ ਦੀ ਗਾਥਾ, ਜਿਨ੍ਹਾਂ ਨੇ ਭਾਵੁਕ ਹੋ ਕੇ ਧਰਮ ਦੇ ਲਈ ਆਪਣੀਆਂ ਪੱਕੀਆਂ ਨੌਕਰੀਆਂ ਛੱਡ ਕੇ ਪੂਰੀ ਭਾਰਤੀ ਫੌਜ ਨਾਲ ਬਗਾਵਤ ਕਰਕੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵੱਲ ਚੱਲ ਪਏ ਸਨ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।